ਪੰਜਾਬ ਦੇ ਫਿਰੋਜ਼ਪੁਰ ਜ਼ਿਲ੍ਹੇ ਵਿੱਚੋਂ ਇੱਕ ਦੁਖਦਾਈ ਘਟਨਾ ਸਾਹਮਣੇ ਆਈ ਹੈ। ਗੁਰੂ ਸਹਾਈ ਸ਼ਹਿਰ ਦੇ DAV school ਦੇ ਗਰਾਊਂਡ 'ਚ ਐਤਵਾਰ ਸਵੇਰੇ ਕ੍ਰਿਕਟ ਖੇਡਣ ਗਏ ਇੱਕ ਨੌਜਵਾਨ ਨੂੰ ਮੈਦਾਨ ਵਿੱਚ ਹੀ ਦਿਲ ਦਾ ਦੌਰਾ ਪੈ ਗਿਆ। ਸਿਕਸ ਮਾਰ ਕੇ 50 ਪੂਰੀ ਕਰਨ ਤੋਂ ਬਾਅਦ ਉਹ ਆਪਣੇ ਸਾਥੀ ਨਾਲ ਹੱਥ ਮਿਲਾਉਣ ਜਾ ਰਿਹਾ ਸੀ, ਪਰ ਦਿਲ ਦਾ ਦੌਰਾ ਪੈਣ ਕਰਕੇ ਉਹ ਪਿੱਚ ਤੇ ਹੀ ਮੂੰਹ ਦੇ ਬਲ ਡਿੱਗ ਪਿਆ। ਉਸ ਦੇ ਸਾਥੀ ਨੇ ਉਸ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ, ਪਰ ਉਹ ਬੇਹੋਸ਼ ਹੋ ਗਿਆ। ਤੁਰੰਤ ਹੋਰ ਖਿਡਾਰੀ ਵੀ ਉੱਥੇ ਪਹੁੰਚੇ ਅਤੇ CPR ਦੇਣ ਦੀ ਕੋਸ਼ਿਸ਼ ਕੀਤੀ, ਪਰ ਉਸ ਨੂੰ ਹੋਸ਼ ਨਹੀਂ ਆਇਆ। ਇਸ ਤੋਂ ਬਾਅਦ ਨੌਜਵਾਨ ਨੂੰ ਹਸਪਤਾਲ ਲੈ ਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ। ਇਹ ਘਟਨਾ ਦੀ ਵੀਡੀਓ ਵੀ ਸਾਹਮਣੇ ਆਈ ਹੈ। ਨੌਜਵਾਨ ਦੀ ਪਹਿਚਾਣ HarjitSingh ਵਜੋਂ ਹੋਈ ਹੈ। ਹਰਜੀਤ ਵਿਆਹਿਆ ਹੋਇਆ ਸੀ, ਉਸ ਦਾ ਇੱਕ ਬੇਟਾ ਵੀ ਸੀ। ਘਟਨਾ ਫਿਰੋਜ਼ਪੁਰ ਦੇ ਗੁਰੂ ਸਹਾਈ 'ਚ DAV school ਦੇ ਗਰਾਊਂਡ ਦੀ ਹੈ। HarjitSingh ਐਤਵਾਰ ਸਵੇਰੇ ਕ੍ਰਿਕਟ ਖੇਡਣ ਗਿਆ ਸੀ। ਉਸ ਦੇ ਦੋਸਤ ਰਚਿਤ ਸੋਢੀ ਮੁਤਾਬਿਕ ਇਸ ਮੈਚ ਦੀ ਵੀਡੀਓ ਰਿਕਾਰਡਿੰਗ ਵੀ ਚੱਲ ਰਹੀ ਸੀ। ਹਰਜੀਤ ਦੀ ਟੀਮ ਦੀ ਬੈਟਿੰਗ ਚੱਲ ਰਹੀ ਸੀ। ਹਰਜੀਤ ਬੈਟਿੰਗ ਕਰ ਰਿਹਾ ਸੀ। ਉਸ ਨੇ 49 ਰਨ ਬਣਾ ਲਏ ਸਨ। ਇਸ ਦੌਰਾਨ ਉਸ ਨੇ ਆਪਣੀ 50 ਪੂਰੀ ਕਰਨ ਲਈ ਬਾਲਰ ਨੂੰ ਅੱਗੇ ਵੱਧ ਕੇ ਸਿਕਸ ਲਾ ਦਿੱਤਾ। ਸਿਕਸ ਲੱਗਦੇ ਹੀ ਉਸ ਦੀ ਟੀਮ ਨੇ ਸ਼ੋਰ ਮਚਾ ਕੇ ਉਸ ਦਾ ਹੌਸਲਾ ਵਧਾਇਆ। ਰਚਿਤ ਸੋਢੀ ਮੁਤਾਬਿਕ ਸਿਕਸ ਮਾਰਨ ਤੋਂ ਬਾਅਦ ਹਰਜੀਤ ਆਪਣੇ ਸਾਥੀ ਕ੍ਰਿਕਟਰ ਨਾਲ ਹੱਥ ਮਿਲਾਉਣ ਜਾ ਰਿਹਾ ਸੀ। ਇਸੇ ਦੌਰਾਨ ਉਹ ਅਚਾਨਕ ਲੜਖੜਾ ਕੇ ਜ਼ਮੀਨ ਤੇ ਬੈਠ ਗਿਆ। ਉਸ ਦਾ ਸਾਥੀ ਦੌੜ ਕੇ ਉਸ ਦੇ ਕੋਲ ਆਇਆ ਤੇ ਉਸ ਨੂੰ ਸੰਭਾਲਿਆ, ਪਰ ਕੁਝ ਹੀ ਪਲਾਂ 'ਚ ਹਰਜੀਤ ਮੂੰਹ ਦੇ ਬਲ ਜ਼ਮੀਨ ਤੇ ਡਿੱਗ ਗਿਆ। ਇਹ ਦੇਖ ਹੋਰ ਕ੍ਰਿਕਟਰ ਵੀ ਦੌੜ ਕੇ ਉੱਥੇ ਪਹੁੰਚੇ ਅਤੇ ਹਰਜੀਤ ਨੂੰ ਸੰਭਾਲਿਆ। ਸਾਰੇ ਸਾਥੀਆਂ ਨੇ ਮਿਲ ਕੇ ਉਸ ਦੇ ਪਹਿਲਾਂ ਜੁੱਤੇ ਉਤਾਰੇ ਤੇ ਫਿਰ ਉਸ ਨੂੰ CPR ਦੇਣ ਦੀ ਕੋਸ਼ਿਸ਼ ਕੀਤੀ, ਪਰ ਕੋਈ ਫਾਇਦਾ ਨਹੀਂ ਹੋਇਆ। ਹਰਜੀਤ ਬੇਹੋਸ਼ ਹੋ ਚੁੱਕਾ ਸੀ। ਤੁਰੰਤ ਹੀ ਉਸ ਦੇ ਸਾਰੇ ਸਾਥੀ ਉਸ ਨੂੰ ਹਸਪਤਾਲ ਲੈ ਕੇ ਪਹੁੰਚੇ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ। ਇਸ ਤੋਂ ਬਾਅਦ ਜਾਣਕਾਰੀ ਹਰਜੀਤ ਦੇ ਪਰਿਵਾਰ ਨੂੰ ਦਿੱਤੀ ਗਈ। ਉਹ ਰੋਂਦੇ ਬਿਲਖਦੇ ਹਸਪਤਾਲ ਪਹੁੰਚੇ ਅਤੇ ਮਾਮਲੇ ਦੀ ਜਾਣਕਾਰੀ ਲਈ। ਪਰਿਵਾਰ ਮੁਤਾਬਿਕ ਹਰਜੀਤ ਕਾਰਪੋਰੇਟਰ ਦਾ ਕੰਮ ਕਰਦਾ ਸੀ। ਉਹ ਕਾਫੀ ਕ੍ਰਿਕਟ ਖੇਡਦਾ ਰਹਿੰਦਾ ਸੀ। ਐਤਵਾਰ ਨੂੰ ਛੁੱਟੀ ਦਾ ਦਿਨ ਹੋਣ ਕਾਰਨ ਉਹ ਮੈਚ ਖੇਡਣ ਗਿਆ ਸੀ। ਉਸ ਨੂੰ ਆਪਣੀ 50 ਪੂਰੀ ਕਰਨ ਲਈ ਇੱਕ ਰਨ ਚਾਹੀਦਾ ਸੀ, ਜਿਸ ਦੇ ਕਾਰਨ ਉਸ ਦੇ ਸਾਥੀ ਉਸ ਦਾ ਵੀਡੀਓ ਬਣਾ ਰਹੇ ਸਨ, ਪਰ ਕਿਸੇ ਨੇ ਸੋਚਿਆ ਨਹੀਂ ਸੀ ਕਿ ਇਸ ਤਰ੍ਹਾਂ ਅਚਾਨਕ ਦਿਲ ਦੇ ਦੌਰੇ ਕਰਕੇ ਉਸ ਦੀ ਮੌਤ ਹੋ ਜਾਵੇਗੀ। ਇਹ ਪਹਿਲੀ ਵਾਰ ਨਹੀਂ ਹੋਇਆ ਕਿ ਕਿਸੇ ਨੂੰ ਕ੍ਰਿਕਟ ਖੇਡਦੇ ਦੌਰਾਨ ਦਿਲ ਦਾ ਦੌਰਾ ਪਿਆ ਹੋਵੇ। ਕੁਝ ਮਹੀਨੇ ਪਹਿਲਾਂ ਚੰਡੀਗੜ੍ਹ 'ਚ ਵੀ ਇੱਕ ਵਿਅਕਤੀ ਦੀ ਕ੍ਰਿਕਟ ਖੇਡਦੇ ਸਮੇਂ ਅਚਾਨਕ ਮੌਤ ਹੋ ਗਈ ਸੀ। ਫਿਲਹਾਲ ਦੇ ਲਈ ਬਸ ਇੰਨਾ ਹੀ। ਦੇਸ਼ ਪ੍ਰਦੇਸ਼ ਤੋਂ ਜੁੜੀਆਂ ਖਬਰਾਂ ਜਾਣਨ ਲਈ ਦੇਖਦੇ ਰਹੋ City Web news.